ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪ ਨੇੜੇ ਗਿਰੀਵਾਨ ਮੈਂ, ਸਿਰ ਨੀਵਾਂ ਕਰ ਦੇਖ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਹੀ ਪਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਕਸਮ ਦੀ, ਮੂਲ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ, ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸ਼ੇਖ ਫਰੀਦ ਜੀ ਦੇ ਗੁਰਬਾਣੀ ਦੇ ਸੰਬੰਧ ਵਿੱਚ ਕੁਝ ਵਿਚਾਰਾਂ ਜਿਹੜੀਆਂ ਵਾ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਕਿ ਸ਼ੇਖ ਫਰੀਦ ਜੀ ਦੇ ਨੇ ਗੁਰਬਾਣੀ ਜਿਹੜੀ ਆ ਉਚਾਰਨ ਕੀਤੀ ਔਰ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਏਮਾਨ ਹੈ। ਸ਼ੇਖ ਫਰੀਦ ਜੀ ਦਾ ਜੀਵਨ ਅਨੁਭਵ ਚਿੰਤਨ ਬੜਾ ਵਿਸ਼ਾਲ ਤੇ ਗਹਿਰਾ ਹੈ ਔਰ ਜਿਵੇਂ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਬੜੀਆਂ ਆਕਰਸ਼ਕ ਅਤੇ ਪ੍ਰੇਰਨਾਦਾਇਕ ਹਨ, ਉਸੇ ਤਰ੍ਹਾਂ ਹੀ ਉਹਨਾਂ ਦੀ ਬਾਣੀ ਵੀ ਜਿਹੜੀ ਹੈ ਉਹ ਸਾਡੇ ਅੰਦਰ ਖਿੱਚ ਪਾਉਂਦੀ ਆ ਔਰ ਸਾਨੂੰ ਜੀਵਨ ਦੇ ਸੰਬੰਧੀ ਇੱਕ ਜਾਂਚ ਦੱਸਦੀ ਆ, ਜੀਵਨ ਨੂੰ ਕਿਵੇਂ ਸਾਦੇ ਢੰਗ ਨਾਲ ਅਸੀਂ ਬਤੀਤ ਕਰਕੇ ਆਪਣੇ ਜੀਵਨ ਨੂੰ ਸੁਖਾਲਾ ਬਣਾ ਸਕਦੇ ਹਾਂ।
ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਉਹਨਾਂ ਦੇ ਸ਼ਬਦਾਂ ਤੇ ਸ਼ਲੋਕਾਂ ਅੰਦਰ ਸਮੁੱਚੀ ਲੋਕਾਈ ਲਈ ਇੱਕ ਮਹਾਨ ਸੰਦੇਸ਼ ਸਮੋਇਆ ਹੋਇਆ ਹੈ, ਜੋ ਕਿ ਮਨੁੱਖ ਨੂੰ ਦੁਨਿਆਵੀ ਜੀਵਨ ਦੀ ਵਿਹਾਰਕਤਾ ਦੇ ਨਾਲ ਨਾਲ ਅਧਿਆਤਮਿਕ ਮਾਰਗ ਪ੍ਰਤੀ ਕਾਰਜਸ਼ੀਲ ਕਰਦਾ। ਸ਼ੇਖ ਫਰੀਦ ਜੀ ਬਾਣੀ ਸੂਫੀ ਵਿਚਾਰਧਾਰਾ ਦੀ ਜਿਹੜੀ ਆ ਉਹ ਪ੍ਰਤੀਨਿਧਤਾ ਕਰਦੀ ਆ। ਇਸੇ ਕਰਕੇ ਇਸਲਾਮੀ ਸ਼ਬਦਾਵਲੀ ਤੇ ਪ੍ਰਤੀਕਾਂ ਦਾ ਪ੍ਰਯੋਗ ਹੋਇਆ ਵਾ, ਪਰੰਤੂ ਇਸ ਦਾ ਉਪਦੇਸ਼ ਸਮੂਹ ਮਾਨਵ ਜਾਤੀ ਲਈ ਸਾਂਝਾ ਪ੍ਰਤੀਤ ਹੁੰਦਾ ਹੈ। ਔਰ ਇਸ ਬਾਣੀ ਵਿੱਚ ਕੁਝ ਸਰਬ ਸਾਂਝੇ ਵਿਚਾਰ ਪ੍ਰਗਟ ਹੋਏ ਹਨ, ਜਿਨ੍ਹਾਂ ਦੀ ਹਰ ਯੁੱਗ ਦੇ ਵਿੱਚ ਲੋੜ ਜਿਹੜੀ ਆ ਉਹ ਮਹਿਸੂਸ ਹੁੰਦੀ ਆ। ਸਾਡੇ ਪਲ ਪਲ 'ਤੇ ਪੈਰ ਦੇ ਉੱਤੇ ਹਰ ਤਰ੍ਹਾਂ ਕਰਕੇ ਜਿਹੜੀ ਗੁਰਬਾਣੀ ਆ ਸ਼ੇਖ ਫਰੀਦ ਜੀ ਦੀ, ਉਹ ਸਾਡੀ ਜਿਹੜੀ ਆ ਅਗਵਾਈ ਕਰਦੀ ਆ, ਸਾਨੂੰ ਜੀਵਨ ਸੇਧ ਦਿੰਦੀ ਆ। ਕਹਿੰਦੇ ਨੇ ਕਿ ਜੇ ਤੂੰ ਅਕਲ ਲਤੀਫ ਹੈ, ਕਾਲੇ ਲਿਖ ਨਾ ਲੇਖ। ਕਹਿੰਦੇ ਹੇ ਮਨੁੱਖ, ਜੇ ਤੂੰ ਅਕਲ ਵਾਲਾ ਹੈ, ਬੁੱਧੀ ਵਾਲਾ ਹੈ, ਸਿਆਣਾ ਹੈ, ਤਾਂ ਮਾੜੇ ਕਰਮ ਨਾ ਕਰ, ਕਿਉਂਕਿ ਜਿਹੜੇ ਤੂੰ ਕਰਮ ਮਾੜੇ ਕਰਦਾ ਵਾਂ, ਉਹਨਾਂ ਦੇ ਨਾਲ ਜਿੱਥੇ ਤੂੰ ਆਪ ਦੁਖੀ ਹੁੰਦਾ ਵਾਂ, ਉਹਦੇ ਨਾਲ ਜਿਹੜੇ ਦੂਜੇ ਨੇ ਤੇਰੇ ਭੈਣ ਭਰਾ, ਸੰਗੀ ਸਾਥੀ, ਜਿੰਨੇ ਵੀ ਮਨੁੱਖਤਾ ਦੇ, ਸਾਰਿਆਂ ਦੇ ਲਈ ਜਿਹੜਾ ਵਾ ਉਹ ਦੁੱਖ ਦਾ ਕਾਰਨ ਬਣਦਾ ਵਾ, ਪਰੇਸ਼ਾਨੀ ਦਾ ਕਾਰਨ ਬਣਦਾ। ਕਹਿੰਦੇ ਆਪ ਨੇੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਤੂੰ ਦੂਜਿਆਂ ਨੂੰ ਮਾੜਾ ਕਹਿਣਾ ਵਾਂ, ਕਈ ਵਾਰੀ ਭੰਡਦਾ ਵਾਂ, ਕਈ ਵਾਰੀ ਉਹਨਾਂ ਦੇ ਵਿੱਚ ਨੁਕਸ ਕੱਢਦਾ, ਪਰ ਆਪਣੇ ਅੰਦਰ ਕਦੀ ਝਾਤੀ ਮਾਰ ਕੇ ਨਹੀਂ ਵੇਖੀ ਕਿ ਮੇਰੇ ਵਿੱਚ ਵੀ ਬਹੁਤ ਸਾਰੇ ਜਿਹੜੇ ਆ ਔਗਣ ਆ। ਸੋ ਆਪਣੇ ਅੰਦਰ ਝਾਤੀ ਮਾਰ ਕੇ ਉਹਨਾਂ ਨੂੰ ਜਿਹੜਾ ਵਾ ਸਾਫ਼ ਕਰਨਾ ਚਾਹੀਦਾ ਵਾ, ਔਗਣਾਂ ਨੂੰ, ਉਹਨਾਂ ਦੀ ਜਗ੍ਹਾ ਗੁਣ ਪੈਦਾ ਕਰਨੇ ਚਾਹੀਦੇ। ਇੱਥੇ ਫਰੀਦ ਸਾਹਿਬ ਕਹਿੰਦੇ ਨੇ ਕਿ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਕਹਿੰਦੇ ਮੇਰਾ ਲਿਬਾਸ ਜਿਹੜਾ ਹੈ ਉਹ ਫਕੀਰਾਂ ਵਾਲਾ ਹੈ, ਦਰਵੇਸ਼ਾਂ ਵਾਲਾ ਹੈ। ਮੇਰੇ ਕੱਪੜੇ, ਮੇਰਾ ਪਹਿਰਾਵਾ ਬਿਲਕੁਲ ਜਿਹੜਾ ਵਾ ਉਹ ਕਹਿ ਸਕਦੇ ਹਾਂ ਕਿ ਧਾਰਮਿਕ ਆ, ਪਰ ਕਹਿੰਦੇ ਮੇਰੇ ਅੰਦਰ ਔਗਣ ਭਰੇ ਹੋਏ ਆ ਅਤੇ ਇਹ ਮੇਰਾ ਲਿਬਾਸ ਵੇਖ ਕੇ ਲੋਕ ਮੈਨੂੰ ਦਰਵੇਸ਼ ਕਹਿੰਦੇ ਆ, ਪਰ ਅਸਲ ਦੇ ਵਿੱਚ ਮੇਰੀ ਬਾਣੀ ਅਤੇ ਮੇਰੇ ਜਿਹੜਾ ਮੈਂ ਲਿਬਾਸ ਪਹਿਨਿਆ ਵਾਂ, ਜਿਹੜਾ ਬਾਣਾ ਪਹਿਨਿਆ ਵਾਂ, ਉਹਦੇ ਵਿੱਚ ਬੜਾ ਅੰਤਰ ਆ। ਸੋ ਇਸ ਕਰਕੇ ਅੰਦਰੋਂ ਬਾਹਰੋਂ ਇੱਕ ਹੋਣਾ ਵਾ। ਜੇਕਰ ਸਾਡਾ ਪਹਿਰਾਵਾ ਚੰਗਾ ਵਾ ਅਤੇ ਸਾਡਾ ਜਿਹੜਾ ਵਾ ਵਿਹਾਰ ਆ ਉਹ ਵੀ ਚੰਗਾ ਹੋਣਾ ਚਾਹੀਦਾ, ਕਿਉਂਕਿ ਅਜਿਹੇ ਚਰਿੱਤਰ ਵਾਲਾ ਵਿਅਕਤੀ ਪਖੰਡ ਹੀ ਨਹੀਂ ਕਰਦਾ, ਨਾ ਹੀ ਧਾਰਮਿਕ ਪਖੰਡ ਨੂੰ ਉੱਚਿਤ ਸਮਝਦਾ। ਸੋ ਇਸ ਬਾਰੇ ਫਰੀਦ ਜੀ ਦਾ ਗਲੇਰਾ ਸ਼ਲੋਕ ਜਿਹੜਾ ਵਾ ਸੂਫੀ ਅਤੇ ਮੁਸਲਮਾਨਾਂ ਲਈ ਨਹੀਂ, ਸਗੋਂ ਹਰ ਧਰਮ ਦੇ ਪੈਰੋਕਾਰਾਂ ਲਈ ਗਵਾਹੀ ਦੇਣ ਵਾਲਾ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਕੰਨਾਂ ਦੇ ਵਿੱਚ ਜਿਹੜਾ ਹੈ ਉਹ ਮਸੱਲਾ ਹੈ, ਔਰ ਕਹਿੰਦੇ ਨੇ ਕਿ ਦਿਲ ਮੇਰਾ ਜਿਹੜਾ ਵਾ ਉਹ ਕਾਲਾ ਵਾ ਅਤੇ ਮੇਰੀਆਂ ਜਿਹੜੀਆਂ ਗੱਲਾਂ ਬਾਤਾਂ ਬੜੀਆਂ ਮਿੱਠੀਆਂ ਵਾ, ਗੁੜ ਆ ਵਾਤ, ਔਰ ਕੰਨਾਂ ਦੇ ਵਿੱਚ ਮੈਂ ਮਸੱਲੇ ਪਾਏ ਆ, ਔਰ ਗਲ ਸੂਫ ਗਲ ਅਤੇ ਸੂਫੀ ਜਿਹੜੇ ਰੰਗ ਦੇ ਜਿਹੜੇ ਆ ਪਹਿਰਾਵੇ ਪਾਏ ਆ, ਅਤੇ ਬਾਹਰ ਦਿਸੇ ਚਾਨਣਾ, ਬਾਹਰ ਮੈਂ ਜਿਹੜਾ ਵਾ ਉਹ ਮੈਨੂੰ ਸਭ ਕੁਛ ਜਿਹੜਾ ਲੋਕਾਂ ਦਾ ਕੀ ਕਰਦੇ ਆ ਕੀ ਨਹੀਂ ਕਰਦੇ ਉਹ ਨਜ਼ਰ ਆਉਂਦਾ ਵਾ, ਪਰ ਮੈਂ ਕੀ ਕਰਦਾ ਵਾਂ ਇਹ ਮੈਨੂੰ ਨਜ਼ਰ ਨਹੀਂ ਆਉਂਦਾ ਕਿ ਮੇਰੇ ਅੰਦਰ ਕਿਹੜੇ ਔਗਣ ਆ, ਮੇਰੇ ਅੰਦਰ ਕਿਹੜੀਆਂ ਬੁਰਾਈਆਂ ਵਾ, ਉਹਨਾਂ ਨੂੰ ਮੈਂ ਦੂਰ ਕਰਨਾ। ਸੋ ਇਹ ਜਿਹੜਾ ਪਖੰਡਵਾਦ ਆ, ਜਿਹੜਾ ਦੋਹਰਾ ਕਿਰਦਾਰ ਆ, ਉਹਦੇ ਸੰਬੰਧੀ ਗੁਰੂ ਸਾਹਿਬਾਨ ਨੇ ਸਾਨੂੰ, ਭਗਤ ਫਰੀਦ ਜੀ ਨੇ ਜਿਹੜਾ ਵਾ ਉਹ ਇਸ ਸ਼ਲੋਕ ਦੇ ਵਿੱਚ ਸਾਨੂੰ ਸਮਝਾਇਆ। ਕਹਿੰਦੇ ਆਪ ਸਵਾਰੀ ਮੈਂ ਮਿਲੀ, ਮੈਂ ਮਿਲਿਆ ਸੁਖ ਹੋਈ, ਫਰੀਦਾ ਜੇ ਤੂੰ ਮੇਰਾ ਹੋਈ ਰਹੇ ਸਭ ਜਗ ਤੇਰਾ ਹੋਈ। ਕਹਿੰਦੇ ਨੇ ਕਿ ਜੇਕਰ ਆਪਣੇ ਆਪ ਨੂੰ ਸਵਾਰੇਗਾ, ਆਪਣੇ ਅੰਦਰ ਨੂੰ ਸਾਫ਼ ਕਰੇਗਾ, ਆਪਣੇ ਔਗਣ ਦੂਰ ਕਰਕੇ ਆਪਣੇ ਅੰਦਰ ਗੁਣਾਂ ਦਾ ਪ੍ਰਵੇਸ਼ ਕਰੇਗਾ, ਸੱਭਿਆਚਾਰਕ ਸਦਗੁਣ, ਨੇਕੀ, ਭਲਾਈ, ਰੱਬੀ ਗੁਣ ਪੈਦਾ ਕਰੇਗਾ, ਆਪਣੇ ਆਪ ਨੂੰ ਜੇਕਰ ਨੇਕ ਬਣਾਵਾਂਗੇ ਫਿਰ ਹੀ ਸਾਨੂੰ ਸੁੱਖ ਮਿਲਣਾ ਵਾ, ਫਿਰ ਸਾਡੇ ਮਨ ਨੂੰ ਸਕੂਨ ਸਕੂਨ ਮਿਲਣਾ, ਫਿਰ ਹੀ ਪਰਮਾਤਮਾ ਦੀ ਪ੍ਰਾਪਤੀ ਹੋਣੀ ਆ। ਅਦਰਵਾਈਜ਼ ਜੇ ਦਿਲ ਦੇ ਵਿੱਚ ਕੁਝ ਹੋਰ ਆ ਅਤੇ ਮੂੰਹ 'ਚ ਕੁਝ ਹੋਰ ਆ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਜਿਨ੍ਹਾਂ ਦੇ ਮਨ ਦੇ ਵਿੱਚ ਹੋਰ ਆ, ਮੁਖ ਦੇ ਵਿੱਚ ਹੋਰ ਆ, ਉਹ ਕੱਚੇ ਆ, ਉਹਨਾਂ ਨੂੰ ਗੁਰੂ ਸਾਹਿਬਾਨ ਕਹਿੰਦੇ ਕਿ ਉਹ ਸੱਚੇ ਇਨਸਾਨ ਨਹੀਂ ਆ। ਔਰ ਉਹਨਾਂ ਨੂੰ ਜਿਹੜੇ ਭਗਤ ਜੀ ਕਹਿੰਦੇ ਆ ਕਿ ਦਿਲ ਦੇ ਵਿੱਚੋਂ ਉਹਨਾਂ ਲਈ ਜਿਹੜੀ ਕੋਈ ਜਗ੍ਹਾ ਨਹੀਂ ਹੈਗੀ ਪਰਮਾਤਮਾ ਦੀ ਘਰ ਦੇ ਵਿੱਚ, ਜਾਂ ਉਹ ਚੰਗੇ ਨਹੀਂ ਸਮਝੇ ਜਾਂਦੇ, ਉਹਨਾਂ ਨੂੰ ਕੋਈ ਵੀ ਆਦਰ ਸਤਿਕਾਰ ਨਹੀਂ ਦਿੰਦਾ, ਕਿਉਂਕਿ ਝੂਠ ਮਾਰਨਾ, ਬੇਈਮਾਨੀ, ਪਖੰਡ, ਇਹ ਜਿਹੜਾ ਦੋਹਰਾ ਕਿਰਦਾਰ ਆ, ਉਹਦੇ ਜਿਹੜੇ ਸਬੰਧ ਦੇ ਵਿੱਚ ਗੁਰੂ ਸਾਹਿਬਾਨ ਨੇ ਕਿਹਾ ਕਿ ਜੇ ਤੂੰ ਮੇਰਾ ਹੋਈ ਰਹੇ, ਕਹਿੰਦੇ ਫਰੀਦ ਜੀ ਕਹਿੰਦੇ ਕਿ ਜੇ ਤੂੰ ਉਸ ਪਰਮਾਤਮਾ ਦਾ ਹੋ ਜਾਏਗਾ, ਚੰਗਾ ਇਨਸਾਨ ਬਣ ਜਾਏਗਾ, ਆਪਣੇ ਆਪ ਨੂੰ ਸਵਾਰ ਲਏਗਾ, ਤੇ ਇਹ ਜਿਹੜਾ ਸਾਰਾ ਜੱਗ ਆ, ਇਹ ਜਿਹੜੀ ਦੁਨੀਆ ਵਾ, ਇਹ ਜਿਹੜਾ ਸਾਰਾ ਜਗਤ ਤਮਾਸ਼ਾ, ਉਹ ਤੇਰਾ ਹੋ ਜਾਏਗਾ। ਭਾਵ ਕਿ ਹਰ ਬੰਦਾ ਇਮਾਨਦਾਰ ਬੰਦੇ ਦਾ ਯਾਰ ਆ, ਦੋਸਤ ਆ। ਹਰ ਇਨਸਾਨ ਚਾਹੁੰਦਾ ਕਿ ਮੈਨੂੰ ਚੰਗਾ ਇਨਸਾਨ ਮਿਲੇ, ਮੇਰੇ ਨਾਲ ਜਿਹੜਾ ਕੋਈ ਛਲ ਕਪਟ ਨਾ ਕਰੇ, ਪ੍ਰੇਮ ਕਰੇ ਔਰ ਅੰਦਰੋਂ ਬਾਹਰੋਂ ਜਿਹੜਾ ਵਾ ਇੱਕ ਹੋਵੇ, ਕੋਈ ਝੂਠ ਫਰੇਬ ਨਾ ਕਰੇ। ਸੋ ਫਰੀਦ ਸਾਹਿਬ ਜੀ ਦੀ ਬਾਣੀ ਦੀ ਵਿਸ਼ੇਸ਼ਤਾ ਇਹ ਹੈ, ਇਸ ਵਿੱਚ ਬਹੁਤ ਸਾਰੇ ਜਿਹੜੇ ਆ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੇ ਆ ਉਹ ਉਦਾਹਰਨ ਸਹਿਤ ਜਿਹੜੇ ਬਿੰਬ ਸੰਕਲਪ ਵਰਤ ਕੇ ਸਾਨੂੰ ਜਿਹੜੀ ਆ ਉਹ ਜਿਹੜਾ ਰੱਬੀ ਮਾਰਗ 'ਤੇ ਚੱਲਣ ਦੇ ਵਾਸਤੇ ਦਰਸਾਇਆ ਵਾ। ਦਰਵੇਸ਼ ਸ਼ਬਦ ਅਸਲ ਵਿੱਚ ਸੂਫੀ ਮਤ ਦਾ ਸੰਕਲਪਿਕ ਸ਼ਬਦ ਆ ਔਰ ਦਰਵੇਸ਼ ਕਹਿੰਦੇ ਨੇ ਕਿ ਇਹ ਫਾਰਸੀ ਦਾ ਸ਼ਬਦ ਆ ਔਰ ਦਰਵਾਜ਼ੇ 'ਤੇ ਮੰਗਣ ਵਾਲਾ ਜਾਚਕ। ਔਰ ਇਹਦੇ ਵਿੱਚ ਕਹਿੰਦੇ ਗੁਰੂ ਸਾਹਿਬਾਨ ਸਾਨੂੰ ਫਰੀਦ ਜੀ ਕਹਿੰਦੇ ਆ ਕਿ ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾਂ ਦੁਨੀਆ ਭੱਤ, ਬੰਨ੍ਹ ਉਠਾਈ ਪੋਟਲੀ, ਕਿੱਥੇ ਵੰਜਾਂ ਕੱਤ। ਕਹਿੰਦੇ ਆ ਕਿ ਮੈਂ ਆਪਣੀ ਥਾਂ ਥਾਂ 'ਤੇ ਜਿਹੜਾ ਵਾ ਦਰ ਦਰਵੇਸ਼ੀ ਗਾਕੜੀ, ਚੱਲਾਂ ਦੁਨੀਆ ਪੱਤ, ਬੰਨ੍ਹ ਉਠਾਈ ਪੋਟਲੀ, ਕਿੱਥੇ ਵੰਜਾਂ ਕੱਤ। ਕਿ ਜਿਹੜੀ ਦਰਵੇਸ਼ੀ ਵਾਸਤੇ ਮੈਂ ਥਾਂ ਥਾਂ 'ਤੇ ਤੁਰਿਆ ਫਿਰਦਾ ਵਾਂ ਦੁਨੀਆ ਦੇ ਵਿੱਚ, ਕਹਿੰਦੇ ਆ ਕਿ ਮੈਂ ਆਪਣੀ ਪੋਟਲੀ ਜਿਹੜੀ ਆ ਉਹ ਬੰਨ੍ਹ ਲਈ ਗਠੜੀ ਔਰ ਮੈਂ ਕਿੱਥੇ ਜਾਵਾਂ, ਕਿਉਂਕਿ ਅਸਲ ਦੇ ਵਿੱਚ ਸਾਨੂੰ ਜਿਹੜਾ ਪਰਮਾਤਮਾ ਵਾ ਉਹ ਸਾਡੇ ਅੰਦਰੋਂ ਹੀ ਜਿਹੜਾ ਵਾ ਲੱਭਣਾ ਵਾ, ਸਾਡੇ ਅੰਦਰ ਹੀ ਪਰਮਾਤਮਾ ਵਸਦਾ ਵਾ। ਔਰ ਇਸ ਦੇ ਵਿੱਚ ਸਾਨੂੰ ਇਹ ਸਮਝਾਇਆ ਵਾ ਕਿ ਫਰੀਦ ਜੀ ਦੀ ਬਾਣੀ ਵਿੱਚ ਦਰਵੇਸ਼ੀ ਕਿਸੇ ਖਾਸ ਭੇਖ ਦਾ ਨਾਂ ਨਹੀਂ, ਸਗੋਂ ਮਨੁੱਖੀ ਜੀਵਨ ਦੇ ਅੰ ਅੰਤਮ ਮਨੋਰਥ ਦੀ ਪ੍ਰਾਪਤੀ ਲਈ ਕਾਰਜਸ਼ੀਲ ਮਨੁੱਖ ਨੂੰ ਦਰਵੇਸ਼ ਆਖਦੇ ਆ।
ਔਰ ਫਰੀਦ ਜੀ ਅਨੁਸਾਰ ਹਰ ਮਨੁੱਖ ਦਾ ਮੰਤਵ ਪਰਮਾਤਮਾ ਵਿੱਚ ਲੀਨਤਾ ਪ੍ਰਾਪਤ ਕਰਨਾ ਔਰ ਇਸ ਆਦਰਸ਼ ਦੀ ਪ੍ਰਾਪਤੀ ਲਈ ਦੁਨਿਆਵੀ ਪੱਧਰ 'ਤੇ ਕਾਰਜਸ਼ੀਲ ਮਨੁੱਖ ਦੇ ਨੈਤਿਕ ਅਧਿਆਤਮਿਕ ਰੂਪਾਂਤਰਨ ਦੀ ਗੱਲ ਕਰਦੇ। ਔਰ ਇਸ ਰੂਪਾਂਤਰਨ ਹਿੱਤ ਉਹ ਇੱਕ ਬਿਖੜੇ ਪੈਂਡੇ ਰਾਹੀਂ ਗੁਜ਼ਾਰਦਿਆਂ ਸੁਚੇਤ ਕਰਦੇ ਆ ਕਿ ਦਰਵੇਸ਼ੀ ਦਾ ਰਾਹ ਕੋਈ ਸੌਖਾ ਕੰਮ ਨਹੀਂ ਆ, ਕਿਉਂਕਿ ਬੜਾ ਕੁਝ ਤਿਆਗਣਾ ਪੈਂਦਾ ਵਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਕੇ ਰਹਿਣਾ ਪੈਂਦਾ ਵਾ, ਸਦਗੁਣ ਧਾਰਨ ਕਰਨੇ ਪੈਂਦੇ ਆ, ਦੁਨਿਆਵੀ ਮੋਹ ਮਾਇਆ ਦੇ ਲਾਲਚ ਦੇ ਵਿੱਚ ਨਹੀਂ ਫਸਣਾ ਔਰ ਕਿਸੇ ਕਿਸਮ ਦਾ ਕਿਸੇ ਨਾਲ ਕੋਈ ਧੋਖਾ, ਫਰੇਬ, ਠੱਗੀ ਜਾਂ ਅਣਉਚਿਤ ਵਿਵਹਾਰ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚੇ। ਔਰ ਉਹਨਾਂ ਅਨੁਸਾਰ ਦਰਵੇਸ਼ੀ ਦੇ ਰਾਹ 'ਤੇ ਚੱਲਣ ਲਈ ਦੁਨੀਆ ਨੂੰ ਤਿਆਗਣਾ ਜਿਹੜਾ ਵਾ, ਉਹ ਕਹਿੰਦੇ ਆ ਕਿ ਜਿਹੜੇ ਦੁਨੀਆ ਦੇ ਜਿਹੜੇ ਅਸੀਂ ਜਿਹੜੇ ਸਵਾਦ ਆ, ਜਿਹੜੇ ਚਸਕੇ ਆ, ਉਹਨਾਂ ਨੂੰ ਤਿਆਗਣਾ ਔਰ ਰੁੱਖੀ ਮਿੱਸੀ ਜਿਹੜੀ ਆ ਉਹ ਖਾਣੀ ਆ। ਸੋ ਦੁਨੀਆਂਦਾਰੀ ਅਤੇ ਦਰਵੇਸ਼ੀ ਜਿਹੜੇ ਆ ਇਕੱਠੇ ਨਹੀਂ ਚੱਲ ਸਕਦੇ। ਕਹਿਣ ਤੋਂ ਭਾਵ ਆ ਕਿ ਦੁਨੀਆ ਦੇ ਲੋਕ ਜਿਹੜੇ ਆ ਉਹ ਮਾਇਆ ਇਕੱਤਰ ਕਰਨ ਦੇ ਵਿੱਚ ਲੱਗੇ ਹੋਏ ਆ, ਵੱਧ ਤੋਂ ਵੱਧ ਹੋੜ ਲੱਗੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵੱਧ ਤੋਂ ਵੱਧ ਪੈਸਾ ਕਮਾ ਲਈਏ, ਕਿਸੇ ਤਰੀਕੇ ਨਾਲ ਵੀ ਕਮਾ ਲਈਏ। ਬਸ ਇਹ ਜਿਹੜਾ ਕਈ ਕਹਿ ਸਕਦੇ ਹਾਂ ਕਿ ਜਿਹੜੀ ਲਾਲਸਾ ਵਾ ਉਹ ਕਈ ਵਾਰੀ ਮਨੁੱਖ ਜਿਹੜਾ ਇਹਦੇ ਚੱਕਰਾਂ ਦੇ ਵਿੱਚ ਗੁਨਾਹ ਕਰਦਾ ਵਾ, ਕਈ ਤਰ੍ਹਾਂ ਦੇ ਜਿਹੜੇ ਪੁੱਠੇ ਸਿੱਧੇ ਰਾਹ ਅਪਣਾ ਕੇ ਅਤੇ ਕਈ ਤਰ੍ਹਾਂ ਦੇ ਜਿਹੜੇ ਧੋਖੇ ਫਰੇਬ ਵੀ ਕਰਦਾ, ਪਰ ਦਰਵੇਸ਼ੀ ਜਿਹੜੀ ਆ ਉਹ ਬੜੀ ਉੱਚੀ ਹੈ। ਫਰੀਦਾ ਦਰ ਦਰਵੇਸ਼ੀ ਗਾਖੜੀ ਬੜੀ ਉੱਚੀ ਆ, ਬੜੀ ਔਖੀ ਆ। ਚੱਲਾਂ ਦੁਨੀਆ ਪੱਤ, ਪਰ ਦੁਨੀਆ ਦੇ ਨਾਲ ਚੱਲਣਾ ਵਾ। ਬੰਨ੍ਹ ਉਠਾਈ ਪੋਟਲੀ, ਕਹਿੰਦੇ ਜੇ ਮੈਂ ਹੁਣ ਪੋਟਲੀ ਬੰਨ੍ਹ ਲਈ ਤਾਂ ਕਿੱਥੇ ਜਾਵਾਂ, ਮੈਂ ਦੁਨੀਆ ਦੇ ਵਿੱਚ ਰਹਿ ਕੇ ਹੀ ਸਭ ਕੁਛ ਕਰਨਾ ਪੈਣਾ ਵਾ। ਸੋ ਇਸ ਕਰਕੇ ਫਰੀਦਾ ਦਰਵੇਸ਼ੀ ਗਾਖੜੀ ਚੋਪੜੀ ਪਰੀਤ, ਇਕਨ ਕਿੰਨੇ ਚਾਲੀਏ ਦਰਵੇਸ਼ਾ ਵੀ ਰੀਤ। ਸੋ ਫਰੀਦ ਸਾਹਿਬ ਜੀ ਦੀ ਜਿਹੜੀ ਆ ਬਾਣੀ ਦੇ ਵਿੱਚ ਸਾਨੂੰ ਇਹ ਦੱਸਿਆ ਵਾ ਕਿ ਦਰਵੇਸ਼ਾਂ ਵਿੱਚ ਦਰਖਤਾਂ ਵਾਲੀ ਧੀਰਜ ਹੁੰਦੀ ਆ, ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜਰਾਂਦ। ਤੋ ਧੀਰਜ, ਬਿਰਤੀ, ਸਹਿਣਸ਼ੀਲਤਾ, ਜਿੰਨੇ ਵੀ ਜਿਹੜੇ ਪਰਮਾਰਥਕ ਜਿਹੜੇ ਸਦਗੁਣ ਆ, ਜਿਹੜੇ ਸਾਰੇ ਹੋਣੇ ਚਾਹੀਦੇ ਇਨਸਾਨ ਵਿੱਚ, ਉਹਨਾਂ ਨੂੰ ਆਪਣਾ ਜੀਵਨ ਰੱਬੀ ਹੁਕਮ ਵਾਲੀ ਜੀਵਨ ਵਿੱਚ ਜਾਚ ਅਨੁਸਾਰ ਜਿਊਣਾ ਚਾਹੀਦਾ। ਫਰੀਦ ਸਾਹਿਬ ਜੀ ਦੀ ਜਿਹੜੀ ਕਰ ਚਾਕਰੀ, ਫਰੀਦ ਸਾਹਿਬ ਕਰ ਚਾਕਰੀ ਦਿਲ ਦੀ ਲਾਏ ਭਰਾਂਦ, ਦਰਵੇਜਾਂ ਦਰਵੇਸ਼ਾਂ ਲੋੜੀਏ ਰੁੱਖਾਂ ਦੀ ਜਰਾਂਦ।
ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹ ਪਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਰਾਂਦ। ਕਹਿੰਦੇ ਜਿਵੇਂ ਰੁੱਖ ਧੀਰਜ ਦੇ ਨਾਲ ਖਲੋਤੇ ਰਹਿੰਦੇ ਆ, ਛਾਂ ਦਿੰਦੇ ਆ, ਫਲ ਦਿੰਦੇ ਆ ਔਰ ਗਰਮੀ ਸਰਦੀ ਸਹਿਣ ਕਰਦੇ, ਚੁੱਪ ਰਹਿੰਦੇ ਆ, ਮਸਤ ਰਹਿੰਦੇ ਆ। ਔਰ ਇਸੇ ਤਰ੍ਹਾਂ ਹੀ ਬੰਦਾ ਜਿਹੜਾ ਵਾ, ਜਿਹਦੇ ਵਿੱਚ ਪਰਮਾਤਮਾ ਦੇ ਗੁਣ ਆ ਜਾਂਦੇ ਆ, ਉਹ ਵੀ ਜਿਹੜਾ ਵਾ ਉਹ ਪਰਮਾਤਮਾ ਦਾ ਨਾਮ ਲੈਂਦਾ, ਦਿਲ ਦੀ ਸਾਰੀ ਜਿਹੜੀ ਆ ਆਕੜ, ਨਫ਼ਰਤ, ਈਰਖਾ ਸਭ ਤਿਆਗ ਕੇ ਸਹਿਣਸ਼ੀਲਤਾ ਧਾਰਨ ਕਰਕੇ ਪਰਉਪਕਾਰ ਕਰਦਾ, ਰੱਬੀ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰਦਾ ਵਾ। ਔਰ ਉਹ ਕਦੀ ਵੀ ਜ਼ਿੰਦਗੀ ਵਿੱਚ ਰੋਂਦਾ ਕੁਰਲਾਉਂਦਾ ਨਹੀਂ ਔਰ ਕਦੀ ਵੀ ਉਹ ਕਿਸੇ ਨੂੰ ਕੋਈ ਉਲਾਂਭਾ ਨਹੀਂ ਦਿੰਦਾ। ਪਰਮਾਤਮਾ ਪ੍ਰਤੀ ਉਹ ਹਮੇਸ਼ਾ ਸ਼ੁਕਰੀਆ ਕਰਦਾ ਵਾ ਔਰ ਉਹਦੇ ਵਿੱਚ ਧੀਰਜ ਵਾਲੀ ਗੁਣ ਆ ਜਾਂਦੇ ਆ। ਔਰ ਕਹਿ ਸਕਦੇ ਹਾਂ ਕਿ ਫਰੀਦ ਸਾਹਿਬ ਜੀ ਨੇ ਸਾਨੂੰ ਬਹੁਤ ਹੀ ਪਿਆਰ ਦੇ ਤਰੀਕੇ ਨਾਲ ਦਰਵੇਸ਼ੀ ਜਿਹੜੀ ਆ, ਇਹ ਅਸਲ ਦੇ ਵਿੱਚ ਸੰਸਾਰ ਵਿੱਚ ਰਹਿ ਕੇ ਹੀ ਅਸੀਂ ਕਰਮਾਉ ਕਮਾਉਣੀ ਆ, ਕਿਉਂਕਿ ਅੰਜਨ ਮਾਹੇ ਨਿਰੰਜਨ ਰਹੀਏ। ਇਸ ਦੁਨਿਆਵੀ ਵਿੱਚ ਅੰਜਨ ਤੋਂ ਭਾਵ ਹੁੰਦਾ ਕਾਲਾ। ਇਸ ਕਲਯੁਗੀ ਜੀਵਨ ਦੇ ਵਿੱਚ ਅਸੀਂ ਰਹਿ ਕੇ ਸਤਯੁਗ ਵਾਲੇ ਜਿਹੜੇ ਕਾਰਜ ਕਰਨੇ ਆ, ਜਿਹੜੇ ਪਰਮਾਤਮਾ ਦੇ ਦਰਸਾਏ ਹੋਏ ਜਿਹੜੇ ਚੰਗੇ ਇਨਸਾਨ ਬਣਨਾ, ਉਹਦੇ ਰਸਤੇ 'ਤੇ ਚੱਲਣਾ ਵਾ, ਗੁਰੂ ਦੇ ਹੁਕਮ ਨੂੰ ਜਿਹੜੀ ਪਹਿਲ ਦੇਣੀ ਆ। ਔਰ ਬੜੀ ਹੀ ਔਖੀ ਆ ਦਰਵੇਸ਼ੀ, ਕਿਉਂਕਿ ਇਹਦੇ ਵਿੱਚ ਬੜੇ ਹੀ ਹਲੀਮੀ ਦੇ ਨਾਲ ਆਪਣੇ ਜੀਵਨ ਨੂੰ ਬੜੀ ਸਹਿਣਸ਼ੀਲਤਾ ਦੇ ਨਾਲ ਜਿਊਣਾ ਵਾ। ਕਿਸੇ ਕਿਸਮ ਦੀ ਕੋਈ ਜਿਹੜੀ ਕਾਹਲੀ ਨਹੀਂ ਕਰਨੀ, ਕੋਈ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਹਰ ਮਨੁੱਖ ਦਾ ਭਲਾ ਮੰਗਣਾ ਵਾ, ਚੜ੍ਹਦੀ ਕਲਾ ਵਿੱਚ ਰਹਿਣਾ ਵਾ ਔਰ ਵਾਹਿਗੁਰੂ ਦਾ ਸਿਮਰਨ ਜਿਹੜਾ ਕਰਦੇ ਰਹਿਣਾ ਵਾ। ਸੋ ਵਿਚਾਰਾਂ ਕਰਦਿਆਂ ਦਾਸ ਕੋਲੋਂ ਬੇਅੰਤ ਗਲਤੀਆਂ ਹੋ ਗਈਆਂ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਧ ਸੰਗਤ ਜਿਹੜੀ ਆ ਉਹ ਭੁੱਲਾਂ ਬਖਸ਼ਣ ਯੋਗ ਆ। ਦਾਸ ਦੀਆਂ ਭੁੱਲਾਂ ਨੂੰ ਨਜ਼ਰਅੰਦਾਜ਼ ਕਰਨਾ ਔਰ ਗੁਰੂ ਸਾਹਿਬ ਦੇ ਜਿਹੜੇ ਸ਼ਬਦ ਆ, ਜਿਹੜੇ ਸ਼ਲੋਕ ਆ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਪਵਿੱਤਰ ਕਰਨਾ ਵਾ ਔਰ ਚੰਗੇ ਇਨਸਾਨ ਬਣ ਕੇ ਔਰ ਚੰਗੇ ਗੁਰਸਿੱਖ ਬਣ ਕੇ ਔਰ ਗੁਰੂ ਦੀ ਸਿੱਖਿਆ 'ਤੇ ਚੱਲ ਕੇ ਚੰਗੇ ਕਰਮ ਕਮਾਉਣੇ ਆ, ਤਾਂ ਜੋ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ ਔਰ ਇਸ ਵਿੱਚ ਰਹਿ ਕੇ ਸਾਰਿਆਂ ਦਾ ਭਲਾ ਮੰਗੀਏ ਅਤੇ ਔਰ ਸਾਡਾ ਪਰਮਾਤਮਾ ਵੀ ਖੁਸ਼ ਔਰ ਅਸੀਂ ਵੀ ਖੁਸ਼। ਪਰਮਾਤਮਾ ਤਾਂ ਹੀ ਖੁਸ਼ ਹੋਵੇਗਾ ਜੇਕਰ ਅਸੀਂ ਪਰਮਾਤਮਾ ਦੇ ਹੁਕਮ ਵਿੱਚ ਰਵਾਂਗੇ। ਜਿਵੇਂ ਬੱਚੇ ਆਪਣੇ ਮਾਂ ਬਾਪ ਦਾ ਕਹਿਣਾ ਮੰਨਦੇ ਆ, ਅਧਿਆਪਕਾਂ ਦਾ ਕਹਿਣਾ ਮੰਨਦੇ ਆ, ਅਤੇ ਅਧਿਆਪਕ ਅਤੇ ਮਾਂ ਬਾਪ ਜਿਹੜੇ ਆਪਣੇ ਬੱਚੇ ਨੂੰ ਬਹੁਤ ਫਿਰ ਪਿਆਰ ਕਰਦੇ ਆ, ਕਿਉਂਕਿ ਉਹ ਕਹੇ ਵਿੱਚ ਰਹਿੰਦੇ ਆ।
ਇਸੇ ਤਰ੍ਹਾਂ ਹੀ ਜਿਹੜੇ ਦਰਵੇਸ਼ ਆ, ਜਿਹੜੇ ਭਗਤ ਆ, ਉਹ ਗੁਰੂ ਦੇ ਹੁਕਮ ਨੂੰ ਪਹਿਲ ਦਿੰਦੇ ਆ ਔਰ ਆਪਣੇ ਆਪ ਵਿੱਚ ਮਸਤ ਰਹਿੰਦੇ ਆ ਔਰ ਚੰਗੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਰੁੱਖੀ ਸੁੱਕੀ ਖਾ ਕੇ ਆਪਣਾ ਗੁਜ਼ਾਰਾ ਕਰਦੇ। ਜਿਹੋ ਜਿਹਾ ਵੀ ਮਿਲਿਆ ਵਾ, ਸਬਰ, ਸੰਤੋਖ, ਸਿਦਕ, ਧੀਰਜ, ਦਇਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ ਵਰਗੇ ਮਹਾਂਗੁਣ ਅਪਣਾ ਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਉਂਦੇ ਆ। ਸੋ ਇਹਦੇ ਨਾਲ ਹੀ ਆਪਾਂ ਕਥਾ ਦੀ ਜਿਹੜੀ ਆ ਉਹ ਇੱਥੇ ਹੀ ਸੰਕੋਚਦੇ ਹਾਂ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਹਰ ਤਰ੍ਹਾਂ ਕਰਕੇ ਮਿਹਰ ਕਰਨ, ਸਾਰਿਆਂ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨ। ਔਰ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਕਿਉਂਕਿ ਕੋਈ ਨਾ ਕੋਈ ਆਪਾਂ ਗੁਰਬਾਣੀ ਦੇ ਨਾਲ ਸੰਬੰਧਿਤ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਹਾਂ, ਪਾਉਂਦੇ ਰਹਿੰਦੇ ਹਾਂ, ਤਾਂ ਜੋ ਆਪਾਂ ਚੰਗੇ ਇਨਸਾਨ ਬਣ ਸਕੀਏ, ਕਿਉਂਕਿ ਜੀਵਨ ਚਿੰਤਾਵਾਂ ਦੇ ਨਾਲ ਭਰਿਆ ਪਿਆ ਵਾ, ਦੁੱਖਾਂ ਦੇ ਨਾਲ ਭਰਿਆ ਪਿਆ। ਇਹਦੇ ਸੁੱਖ ਸਿਰਫ ਗੁਰਬਾਣੀ ਹੈ। ਸੰਸਾਰ ਰੋਗੀ ਨਾਮ ਦਾਰੂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਇੱਕ ਵਾਰੀ ਦਾਸ ਨੂੰ ਫਿਰ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।